ਜੈਤਪੁਰ ਸਮੇਤ ਸਰਹੱਦੀ ਪਿੰਡਾਂ ਵਿੱਚ ਤਣਾਅ ਦਾ ਮਾਹੌਲ ਬਣਿਆ ਹੋਇਆ ਹੈ। ਦੱਸਦੇ ਇਸ ਸਮੇਂ ਦੀ ਵੱਡੀ ਖਬਰ ਦੱਸ ਰਹੇ ਹਾਂ, ਜੋ ਕਿ ਪੰਜਾਬ ਦੇ ਨਾਲ ਲੱਗਦੀ ਪਾਕਿਸਤਾਨ ਸਰਹੱਦ ਦੇ ਨਾਲ ਮੌਜੂਦ ਨੇ ਤੇ ਜੰਗ ਦੀ ਸਥਿਤੀ ਦੇ ਮੱਦੇਨਜ਼ਰ ਸਰਹੱਦ ਤੇ ਰਹਿਣ ਵਾਲੇ ਕਿਸਾਨ ਆਪਣੀ ਕਣਕ ਦੀ ਫਸਲ ਨੂੰ ਜਲਦ ਤੋਂ ਜਲਦ ਕੱਟਣ ਵਿੱਚ ਰੁੱਝੇ ਹੋਏ ਨੇ। ਉਹਨਾਂ ਨੇ ਕਿਹਾ ਕਿ ਸਰਹੱਦ ਦੇ ਨਾਲ ਲੱਗਦੇ ਪਿੰਡਾਂ ਵਿੱਚ ਖੇਤਾਂ ਵਿੱਚ ਅ, ਖੜੀ ਕਣਕ ਦੀ ਫਸਲ ਨੂੰ ਜਲਦੀ ਤੋਂ ਜਲਦੀ ਵੱਢਣ ਦੀਆਂ ਹਦਾਇਤਾਂ ਜਿਹੜੀਆਂ ਨੇ ਉਹ ਨੇ, ਤੇ ਤਾਂ ਜੋ ਸਰਹੱਦ ਤੇ ਤਣਾਅਪੂਰਨ ਮਾਹੌਲ ਵਿੱਚ ਉਹਨਾਂ ਨੂੰ ਨੁਕਸਾਨ ਨਾ ਝੱਲਣਾ ਪਵੇ। ਤੇ ਦੂਜੇ ਪਾਸੇ ਜੰਗ ਦੀ ਸਥਿਤੀ ਨੂੰ ਦੇਖਦੇ ਹੋਏ ਲੋਕ ਕਹਿੰਦੇ ਨੇ ਕਿ ਉਹਨਾਂ ਵਿੱਚ ਡਰ ਦਾ ਕੋਈ ਮਾਹੌਲ ਨਹੀਂ ਹੈ। ਉਹਨਾਂ ਨੇ ਹਮੇਸ਼ਾ ਬੀਐਸਐਫ ਦੇ ਨਾਲ ਖੜੇ ਹੋ ਕੇ ਉਹਨਾਂ ਦਾ ਸਾਥ ਦਿੱਤਾ ਹੈ ਤੇ ਸਰਹੱਦ ਤੇ ਹਰ ਤਰ੍ਹਾਂ ਦੇ ਨਾਲ ਦੇਸ਼ ਦੀ ਸੇਵਾ ਜਿਹੜੀ ਨੇ ਉਹ ਕਰ ਰਹੇ ਨੇ। ਤੇ ਉਹਨਾਂ ਨੇ ਕਿਹਾ ਕਿ ਜਦੋਂ ਵੀ ਉਹਨਾਂ ਨੂੰ ਮਦਦ ਦੇ ਲਈ ਬੁਲਾਇਆ ਜਾਂਦਾ ਹੈ ਤਾਂ ਉਹ ਤੁਰੰਤ ਹੀ ਪਹੁੰਚ ਜਾਂਦੇ ਨੇ, ਜਿਵੇਂ ਕਿ ਉਹਨਾਂ ਨੇ ਪਹਿਲਾਂ ਵੀ ਉੱਨੀ ਸੌ ਪੈਂਹਠ ਅਤੇ ਉੱਨੀ ਸੌ ਇਕਹੱਤਰ ਅਤੇ ਕਾਰਗਿਲ ਯੁੱਧ ਵਿੱਚ ਅ, ਫਿਰ ਸਰਜੀਕਲ ਸਟ੍ਰਾਈਕ ਦੌਰਾਨ ਜਿਹੜਾ ਹੈ ਉਹ ਕੀਤਾ ਸੀ। ਤੇ ਉਹਨਾਂ ਨੇ ਕਿਹਾ ਕਿ ਪਹਿਲਗਾਮ ਹਮਲੇ ਲਈ ਪਾਕਿਸਤਾਨ ਨੂੰ ਢੁਕਵਾਂ ਜਵਾਬ ਦੇਣਾ ਬਹੁਤ ਜ਼ਰੂਰੀ ਹੈ। ਤੇ ਇਸ ਮੌਕੇ ਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜੇਕਰ ਜੰਗ ਵਰਗੀ ਸਥਿਤੀ ਵਿੱਚ ਉਹਨਾਂ ਨੂੰ ਇੱਥੋਂ ਅ, ਚੁੱਕਿਆ ਜਾਂਦਾ ਹੈ ਤਾਂ ਸਰਕਾਰ ਨੂੰ ਇਸ ਦੇ ਲਈ ਪੂਰਾ ਪ੍ਰਬੰਧ ਕਰਨਾ ਚਾਹੀਦਾ ਹੈ ਤੇ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਅ, ਜਿਹੜਾ ਹੈ ਸੁਰੱਖਿਅਤ ਥਾਵਾਂ ਤੇ ਭੇਜ ਕੇ ਸੁਰੱਖਿਆ ਏਜੰਸੀਆਂ, ਫੌਜ ਤੇ ਬੀਐਸਐਫ ਦੇ ਨਾਲ ਉਹ ਖੜੇ ਹੋਣਗੇ ਤੇ ਉਹਨਾਂ ਨੂੰ ਹਰ ਸੰਭਵ ਮਦਦ ਜਿਹੜੀ ਹੈ ਉਹ ਦਿੱਤੀ ਜਾਵੇਗੀ।
ਮੈਂ ਪਿੰਡ ਸਕੋਲ ਦਾ ਰਹਿਣੇ ਵਾਲਾ ਹਾਂ। ਅਜੇ ਤੇ ਮਾਹੌਲ ਠੀਕ ਹੈ ਜੀ, ਇਹ ਤੇ ਕੋਈ ਉਹੋ ਜਿਹੀ ਨਹੀਂ ਹੈ। ਬਾਕੀ ਲੋਕੀ ਫਸਲ ਕਟਾਈ ਕਰ ਰਹੇ ਆ ਜਲਦੀ ਤੋਂ ਜਲਦੀ ਕਿ ਮਾਹੌਲ ਖਰਾਬ ਹੋਣ ਦਾ ਚਾਂਸ ਹੈ। ਲੋਕਾਂ ਦਾ ਮੰਨਣਾ ਹੈ ਕਿ ਅਟੈਕ ਤੇ ਦੁਰਘਟਨਾ ਮਾੜੀ ਹੋਈ ਹੈ, ਇਹਨਾਂ ਦਾ ਜਵਾਬ ਦੇਣਾ ਚਾਹੀਦਾ ਜਿਹੜੀ ਦੁਰਘਟਨਾ ਹੋਈ ਹੈ ਪਹਿਲਗਾਮ 'ਚ।
ਮੇਰਾ ਨਾਮ ਕੁਲਦੀਪ ਸਿੰਘ, ਪਿੰਡ ਢੀਂਡਾ। ਡਰ ਡੁਰ ਤੇ ਪਿੰਡ ਦੇ ਲੋਕਾਂ ਨੂੰ ਕੋਈ ਨਹੀਂ ਹੈ, ਮਤਲਬ ਕਿ ਅੱਗੇ ਵੀ ਜੰਗ ਹੁੰਦੀ ਹੈ, ਇੱਕ ਦੋ ਜੰਗ ਹੋਈ ਹੈ, ਪਰ ਪਿੰਡ ਦੇ ਲੋਕਾਂ ਨੇ ਮਤਲਬ ਕਿ ਫੌਜ ਦਾ ਸਾਥ ਦਿੱਤਾ ਹੈ। ਤੇ ਅੱਗੇ ਵੀ ਜਿਹੜਾ ਜੇ ਜੰਗ ਹੋਈ ਤੇ ਸਾਥ ਦੇਣੇ ਕੀ ਅਸੀਂ ਤਿਆਰ ਹਾਂ। ਹਾਂ, ਹਮਲਾ ਹੋਇਆ ਨਾ, ਇਹ ਤੇ ਬਹੁਤ ਦੁੱਖ ਬਾਤ ਹੈ। ਹਾਂ, ਸਰਕਾਰ ਕੀ ਇਹਦੇ ਵਿੱਚ ਐਕਸ਼ਨ ਲੈਣਾ ਚਾਹੀਦਾ। ਅਸੀਂ ਤਾਂ ਬਿਲਕੁਲ ਬਾਰਡਰ ਤੇ ਫੌਜ ਦਾ ਸਾਥ ਦੇਵਾਂਗੇ, ਜਿਹੜੇ ਵੀ ਨੌਜਵਾਨ ਹਨ।
ਇਸ ਤੋਂ ਪਹਿਲਾਂ ਵੀ ਅਟੈਕ ਹੋਏ ਤੇ?
ਹਾਂ, ਪਹਿਲੇ ਵੀ ਸਾਥ ਦਿੱਤਾ, ਪਹਿਲੇ ਵੀ ਅਟੈਕ ਹੋਏ ਆ, ਪਹਿਲੇ ਵੀ ਫੌਜ ਦੇ ਨਾਲ ਹੀ ਰਹੇ ਅਸੀਂ, ਜਿਹੜੇ ਨੌਜਵਾਨ ਮੁੰਡੇ ਸੀ, ਬੱਚੇ ਬਾਹਰ ਕੱਢ ਕੇ।
ਉਹ ਕਿੱਦਾਂ ਹੈਲਪ ਕਰਦੇ ਰਹੇ ਉਸ ਟਾਈਮ?
ਅਸੀਂ ਮਤਲਬ ਕਿ ਰਾਤ ਵੀ ਫੌਜ ਦੇ ਨਾਲ ਕਰਾਲੂੰ ਕਰੂਲੂੰ ਜਿਹੜੀ ਆ ਬਿਲਕੁਲ ਕਰਾਉਂਦੇ ਰਹੇ ਆ। ਜਿੱਥੇ ਉਹਨੇ ਜ਼ਰੂਰਤ ਪੈਂਦੀ ਸੀ, ਸਾਨੂੰ ਬੁਲਾ ਲੈਂਦੇ ਰਹੇ ਨਾ, ਉੱਥੇ ਅਸੀਂ ਉਹਦੇ ਨਾਲ ਕੰਮ ਕਰਦੇ ਰਹੇ।
ਦੇਖੋ, ਡਰ ਖੌਫ ਤੇ ਇੰਨਾ ਕੋਈ ਖਾਸ ਨਹੀਂ ਹੈਗਾ ਲੋਕਾਂ ਨੂੰ। ਲੋਕੀ ਆਪਣੇ ਰੂਟੀਨ ਦੇ ਤਰ੍ਹਾਂ ਆਪਣੀ ਫਸਲ ਫੁਸਲ ਦੀ ਜਿਹੜੀ ਹੈ ਸੰਭ- ਸਾਂਭ ਸੰਭਾਲ ਕਰ ਰਹੇ ਨੇ। ਬਾਕੀ ਇਹ ਬਾਰਡਰ ਤੇ ਰਹਿਣ ਵਾਲੇ ਲੋਕ ਨੇ, ਥੋੜੇ ਜੁਝਾਰੂ ਹੁੰਦੇ ਨੇ, ਥੋੜ੍ਹਾ ਨੂੰ ਸਾਰਾ ਪਤਾ ਕੀ ਹੋਣਾ, ਕੀ ਨਹੀਂ ਹੋਣਾ। ਬਹੁਤ ਹਿੰਮਤ ਰੱਖਦੇ ਨੇ ਲੋਕੀ। ਬਾਕੀ ਪੁਲਵਾਮਾ ਵਾਲੀ ਜਿਹੜੀ ਘਟਨਾ ਵਾਪਰੀ ਹੈ, ਸੌਰੀ, ਪਹਿਲਗਾਮ ਵਾਲੀ, ਇਹ ਬਹੁਤ ਨਿੰਦਨੀय ਹੈ। ਇਸ ਚੀਜ਼ ਦਾ ਵਿਰੋਧ ਕਰਦੇ ਨੇ ਪਿੰਡ ਵਾਸੀ। ਇਹ ਤਾਂ ਚਾਹੁੰਦੇ ਨੇ ਕਿ ਇੱਕ ਵਾਰ ਆਰ ਪਾਰ ਦੀ ਜੰਗ ਹੋ ਜਾਏ ਤੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਏ। ਨਹੀਂ, ਪਹਿਲੇ ਵੀ ਕਈ ਵਾਰ ਹੋਇਆ, ਚਾਰ ਪੰਜ ਵਾਰ ਤਾਂ ਪਹਿਲਾਂ ਵੀ ਹੋ ਚੁੱਕਿਆ, ਪਰ ਇਹ ਲੋਕੀ ਫੌਜ ਦੇ ਨਾਲ ਕੰਧੇ ਨਾਲ ਕੰਧਾ ਲਾ ਕੇ ਸਹਿਯੋਗ ਦਿੰਦੇ ਨੇ ਤੇ ਉਹਨਾਂ ਦੀ ਮਦਦ ਕਰਨ ਲਈ ਅੱਗੇ ਆਉਂਦੇ ਨੇ।
ਇਹ ਜਿਹੜਾ ਹਮਲਾ ਜੰਮੂ ਹੋਣ ਦੇ ਕਾਰਨ ਨਾ ਥੋੜ੍ਹਾ ਜਿਹਾ ਦੁਨੀਆ ਦਾ ਡਰ ਦਾ ਮਾਹੌਲ ਬਣਿਆ ਹੋਇਆ ਹੈ।
ਬਣਿਆ, ਜਿਹਦੇ ਕਾਰਨ ਕਿ ਬੀਐਸਐਫ ਨਾਲ ਲੋਕਾਂ ਨੂੰ ਕਿਹਾ ਕਿ ਜਿਹੜੀ ਬਾਰਡਰ ਦੇ ਪਾਰ ਕਣਕਾਂ ਆ ਤੇ ਟਾਈਮ ਸਮੇਂ ਸਿਰ ਵੱਢਿਆ ਜਾਏ। ਉਹਦੇ ਬਾਅਦ ਅੱਜ ਤੱਕ ਤਾਂ ਕੋਈ ਸਾਨੂੰ ਕੋਈ ਸੰਦੇਸ਼ ਨਹੀਂ ਆਇਆ।
ਪਿੰਡ ਦੇ ਵਿੱਚ ਮਾਹੌਲ ਬਿਲਕੁਲ ਠੀਕ ਠਾਕ ਹੈ। ਪਿਆਰ ਨਾਲ ਕਣਕਾਂ ਕੱਟੀਆਂ ਜਾਣ ਡਈਆਂ ਨੇ। ਬੀਐਸਐਫ ਸਾਡੇ ਨਾਲ ਨਾਲ ਹੈ। ਜਿੱਤ ਤੇ ਹਿੰਦੁਸਤਾਨ ਦੀ ਹੋਣੀ ਹੈ, ਜੰਗ ਜਿੰਨੀ ਮਰਜ਼ੀ ਹੋਏ। ਤੁਹਾਨੂੰ ਮੈਂ ਪਹਿਲੇ ਦੱਸਿਆ ਵੀ ਜਿਸ ਦੇਸ਼ ਦਾ ਰਾਜਾ ਸ਼ੇਰ ਹੈ ਨਾ, ਉਹ ਗਿੱਦੜਾਂ ਦੀ ਪਰਵਾਹ ਨਹੀਂ ਕਰਦਾ। ਇਹ ਗਿੱਦੜ ਨੇ, ਇਹਨਾਂ ਭੌਂਕਣਾ ਹੀ ਹੈ ਖਾਲੀ। ਜਿਲੇ ਇੱਕ ਲਲਕਾਰਾ ਸ਼ੇਰ ਦਾ ਵੱਜਿਆ ਨਾ, ਪਤਾ ਨਹੀਂ ਲੱਗਣਾ ਦੌੜ ਕਿੱਥੇ ਗਏ ਨੇ। ਇਹਨਾਂ ਨੇ ਬੜੀ ਵਾਰੀ ਮਾਰ ਖਾਧੀ ਹੈ ਤੇ ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਹੈ। ਇਹਨਾਂ ਹੁਣ ਹੱਦ ਕਰਾਸ, ਬੇਸ਼ਰਮੀ ਦੀ ਹੱਦ ਕਰਾਸ ਕੀਤੀ ਹੈ ਜੋ ਪੁਲਵਾਮਾ ਚ ਹੋਇਆ। ਅਸੀਂ ਫੌਜ ਦੇ ਨਾਲ ਹੀ ਰਹਾਂਗੇ। ਜੇ ਫੌਜ ਸਾਨੂੰ ਨਾਲ ਨਾਲ ਰੱਖੇਗੀ ਤਾਂ ਨਾਲ ਨਾਲ ਹੀ ਦੌੜਾਂਗੇ, ਅਸੀਂ ਨਹੀਂ ਪਿੱਛੇ ਹਟਾਂਗੇ। ਉਦੋਂ ਵੀ ਸਾਡੇ ਬਜ਼ੁਰਗਾਂ ਨੇ ਦਿੱਤਾ, ਅਸੀਂ ਵੀ ਦਿੱਤਾ ਸਾਥ ਫੌਜੀਆਂ ਦਾ ਹੀ। ਕਰਨਾਲ ਮੈਂ ਨੱਸਦੇ ਰਹੇ ਹਾਂ। ਰਾਸ਼ਨ ਵੀ ਪਹੁੰਚਾਓ, ਲੰਗਰ ਵੀ ਪਹੁੰਚਾਓ, ਸਾਡੇ ਲਾਈਫ ਕੋਈ ਸੇਵਾ ਹੋਏਗੀ ਅਸੀਂ ਕਰਾਂਗੇ, ਡਟ ਕੇ ਕਰਾਂਗੇ।
ਬਜ਼ੁਰਗ ਕਰਦੇ ਆ, ਅਸੀਂ ਵੀ ਉਦਾਂ ਕਰਾਂਗੇ। ਬਜ਼ੁਰਗਾਂ ਨੇ ਖੂਬ ਮਦਦ ਕੀਤੀ ਹੈ ਪਹਿਲੇ, ਅਸੀਂ ਵੀ ਉਹਨਾਂ ਦਾ ਹੀ ਖੂਨ ਹੈ, ਅਸੀਂ ਉਹਦੇ ਕੋਲ ਵੀ ਵੱਧ ਚੜ ਕੇ ਕੰਮ ਕਰਾਂਗੇ। ਦਿਨ ਰਾਤ ਬੀਐਸਐਫ ਵਾਲਿਆਂ ਦੇ ਨਾਲ, ਆਰਮੀ ਦੇ ਨਾਲ ਸਹਿਯੋਗ ਦਿਆਂਗੇ। ਖਾਣ ਦਾ, ਪੀਣ ਦਾ, ਰਾਸ਼ਨ ਢੋਣ ਦਾ, ਮਿਸ਼ਨ ਢੋਣ ਦਾ, ਜਿੱਥੇ ਵੀ ਸਾਨੂੰ ਅਜਮਾਇਆ ਜਾਏਗਾ ਅਸੀਂ ਜਾਵਾਂਗੇ। ਕੋਈ ਡਰ ਦਾ ਮਾਹੌਲ ਨਹੀਂ। ਬਾਰਡਰ ਦੇ ਕੰਢੇ ਰਹਿੰਦੇ ਆ, ਸ਼ੇਰਾਂ ਵਾਂਗੂ ਰਹਿੰਦੇ ਆ। ਸ਼ੇਰ ਰਾਜਾ ਹੈ ਤਾਂ ਪ੍ਰਜਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਹਿਲਗਾਮ ਵਿੱਚ ਅੱਤਵਾਦੀ ਹਮਲੇ ਤੋਂ ਬਾਅਦ ਸਤਾਈ ਸੈਲਾਨੀਆਂ ਦੀ ਹੱਤਿਆ ਤੋਂ ਬਾਅਦ ਪਠਾਨਕੋਟ ਜ਼ਿਲ੍ਹੇ ਦੇ ਸਿੰਬਲ, ਟਿੰਡਾ, ਜੈਤਪੁਰ ਸਮੇਤ ਸਰਹੱਦੀ ਪਿੰਡਾਂ ਵਿੱਚ ਤਣਾਅ ਦਾ ਮਾਹੌਲ ਬਣਿਆ ਹੋਇਆ ਹੈ। ਦੱਸਦੇ ਹੀ ਇਸ ਸਮੇਂ ਦੀ ਵੱਡੀ ਖਬਰ ਦੱਸ ਰਹੇ ਹਾਂ, ਜੋ ਕਿ ਪੰਜਾਬ ਦੇ ਨਾਲ ਲੱਗਦੀ ਪਾਕਿਸਤਾਨ ਸਰਹੱਦ ਦੇ ਨਾਲ ਮੌਜੂਦ ਨੇ ਤੇ ਜੰਗ ਦੀ ਸਥਿਤੀ ਦੇ ਮੱਦੇਨਜ਼ਰ ਸਰਹੱਦ ਤੇ ਰਹਿਣ ਵਾਲੇ ਕਿਸਾਨ ਆਪਣੀ ਕਣਕ ਦੀ ਫਸਲ ਨੂੰ ਜਲਦ ਤੋਂ ਜਲਦ ਕੱਟਣ ਵਿੱਚ ਰੁੱਝੇ ਹੋਏ ਨੇ। ਉਹਨਾਂ ਨੇ ਕਿਹਾ ਕਿ ਸਰਹੱਦ ਦੇ ਨਾਲ ਲੱਗਦੇ ਪਿੰਡਾਂ ਵਿੱਚ ਖੇਤਾਂ ਵਿੱਚ ਅ, ਖੜੀ ਕਣਕ ਦੀ ਫਸਲ ਨੂੰ ਜਲਦੀ ਤੋਂ ਜਲਦੀ ਵੱਢਣ ਦੀਆਂ ਹਦਾਇਤਾਂ ਜਿਹੜੀਆਂ ਨੇ ਉਹ ਨੇ, ਤੇ ਤਾਂ ਜੋ ਸਰਹੱਦ ਤੇ ਤਣਾਅਪੂਰਨ ਮਾਹੌਲ ਵਿੱਚ ਉਹਨਾਂ ਨੂੰ ਨੁਕਸਾਨ ਨਾ ਝੱਲਣਾ ਪਵੇ। ਤੇ ਦੂਜੇ ਪਾਸੇ ਜੰਗ ਦੀ ਸਥਿਤੀ ਨੂੰ ਦੇਖਦੇ ਹੋਏ ਲੋਕ ਕਹਿੰਦੇ ਨੇ ਕਿ ਉਹਨਾਂ ਵਿੱਚ ਡਰ ਦਾ ਕੋਈ ਮਾਹੌਲ ਨਹੀਂ ਹੈ। ਉਹਨਾਂ ਨੇ ਹਮੇਸ਼ਾ ਬੀਐਸਐਫ ਦੇ ਨਾਲ ਖੜੇ ਹੋ ਕੇ ਉਹਨਾਂ ਦਾ ਸਾਥ ਦਿੱਤਾ ਹੈ ਤੇ ਸਰਹੱਦ ਤੇ ਹਰ ਤਰ੍ਹਾਂ ਦੇ ਨਾਲ ਦੇਸ਼ ਦੀ ਸੇਵਾ ਜਿਹੜੀ ਨੇ ਉਹ ਕਰ ਰਹੇ ਨੇ। ਤੇ ਉਹਨਾਂ ਨੇ ਕਿਹਾ ਕਿ ਜਦੋਂ ਵੀ ਉਹਨਾਂ ਨੂੰ ਮਦਦ ਦੇ ਲਈ ਬੁਲਾਇਆ ਜਾਂਦਾ ਹੈ ਤਾਂ ਉਹ ਤੁਰੰਤ ਹੀ ਪਹੁੰਚ ਜਾਂਦੇ ਨੇ, ਜਿਵੇਂ ਕਿ ਉਹਨਾਂ ਨੇ ਪਹਿਲਾਂ ਵੀ ਉੱਨੀ ਸੌ ਪੈਂਹਠ ਅਤੇ ਉੱਨੀ ਸੌ ਇਕਹੱਤਰ ਅਤੇ ਕਾਰਗਿਲ ਯੁੱਧ ਵਿੱਚ ਅ, ਫਿਰ ਸਰਜੀਕਲ ਸਟ੍ਰਾਈਕ ਦੌਰਾਨ ਜਿਹੜਾ ਹੈ ਉਹ ਕੀਤਾ ਸੀ। ਤੇ ਉਹਨਾਂ ਨੇ ਕਿਹਾ ਕਿ ਪਹਿਲਗਾਮ ਹਮਲੇ ਲਈ ਪਾਕਿਸਤਾਨ ਨੂੰ ਢੁਕਵਾਂ ਜਵਾਬ ਦੇਣਾ ਬਹੁਤ ਜ਼ਰੂਰੀ ਹੈ। ਤੇ ਇਸ ਮੌਕੇ ਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜੇਕਰ ਜੰਗ ਵਰਗੀ ਸਥਿਤੀ ਵਿੱਚ ਉਹਨਾਂ ਨੂੰ ਇੱਥੋਂ ਅ, ਚੁੱਕਿਆ ਜਾਂਦਾ ਹੈ ਤਾਂ ਸਰਕਾਰ ਨੂੰ ਇਸ ਦੇ ਲਈ ਪੂਰਾ ਪ੍ਰਬੰਧ ਕਰਨਾ ਚਾਹੀਦਾ ਹੈ ਤੇ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਅ, ਜਿਹੜਾ ਹੈ ਸੁਰੱਖਿਅਤ ਥਾਵਾਂ ਤੇ ਭੇਜ ਕੇ ਸੁਰੱਖਿਆ ਏਜੰਸੀਆਂ, ਫੌਜ ਤੇ ਬੀਐਸਐਫ ਦੇ ਨਾਲ ਉਹ ਖੜੇ ਹੋਣਗੇ ਤੇ ਉਹਨਾਂ ਨੂੰ ਹਰ ਸੰਭਵ ਮਦਦ ਜਿਹੜੀ ਹੈ ਉਹ ਦਿੱਤੀ ਜਾਵੇਗੀ।
ਮੈਂ ਪਿੰਡ ਸਕੋਲ ਦਾ ਰਹਿਣੇ ਵਾਲਾ ਹਾਂ। ਅਜੇ ਤੇ ਮਾਹੌਲ ਠੀਕ ਹੈ ਜੀ, ਇਹ ਤੇ ਕੋਈ ਉਹੋ ਜਿਹੀ ਨਹੀਂ ਹੈ। ਬਾਕੀ ਲੋਕੀ ਫਸਲ ਕਟਾਈ ਕਰ ਰਹੇ ਆ ਜਲਦੀ ਤੋਂ ਜਲਦੀ ਕਿ ਮਾਹੌਲ ਖਰਾਬ ਹੋਣ ਦਾ ਚਾਂਸ ਹੈ। ਲੋਕਾਂ ਦਾ ਮੰਨਣਾ ਹੈ ਕਿ ਅਟੈਕ ਤੇ ਦੁਰਘਟਨਾ ਮਾੜੀ ਹੋਈ ਹੈ, ਇਹਨਾਂ ਦਾ ਜਵਾਬ ਦੇਣਾ ਚਾਹੀਦਾ ਜਿਹੜੀ ਦੁਰਘਟਨਾ ਹੋਈ ਹੈ ਪਹਿਲਗਾਮ 'ਚ।
ਮੇਰਾ ਨਾਮ ਕੁਲਦੀਪ ਸਿੰਘ, ਪਿੰਡ ਢੀਂਡਾ। ਡਰ ਡੁਰ ਤੇ ਪਿੰਡ ਦੇ ਲੋਕਾਂ ਨੂੰ ਕੋਈ ਨਹੀਂ ਹੈ, ਮਤਲਬ ਕਿ ਅੱਗੇ ਵੀ ਜੰਗ ਹੁੰਦੀ ਹੈ, ਇੱਕ ਦੋ ਜੰਗ ਹੋਈ ਹੈ, ਪਰ ਪਿੰਡ ਦੇ ਲੋਕਾਂ ਨੇ ਮਤਲਬ ਕਿ ਫੌਜ ਦਾ ਸਾਥ ਦਿੱਤਾ ਹੈ ਤੇ ਅੱਗੇ ਵੀ ਜਿਹੜਾ ਜੇ ਜੰਗ ਹੋਈ ਤੇ ਸਾਥ ਦੇਣੇ ਕੀ ਅਸੀਂ ਤਿਆਰ ਹਾਂ। ਹਾਂ, ਹਮਲਾ ਹੋਇਆ ਨਾ, ਇਹ ਤੇ ਬਹੁਤ ਦੁੱਖ ਬਾਤ ਹੈ। ਹਾਂ, ਸਰਕਾਰ ਕੀ ਇਹਦੇ ਵਿੱਚ ਐਕਸ਼ਨ ਲੈਣਾ ਚਾਹੀਦਾ। ਅਸੀਂ ਤਾਂ ਬਿਲਕੁਲ ਬਾਰਡਰ ਤੇ ਫੌਜ ਦਾ ਸਾਥ ਦੇਵਾਂਗੇ, ਜਿਹੜੇ ਵੀ ਨੌਜਵਾਨ ਹਨ।
ਇਸ ਤੋਂ ਪਹਿਲਾਂ ਵੀ ਅਟੈਕ ਹੋਏ ਤੇ?
ਹਾਂ, ਪਹਿਲੇ ਵੀ ਸਾਥ ਦਿੱਤਾ, ਪਹਿਲੇ ਵੀ ਅਟੈਕ ਹੋਏ ਆ, ਪਹਿਲੇ ਵੀ ਫੌਜ ਦੇ ਨਾਲ ਹੀ ਰਹੇ ਅਸੀਂ, ਜਿਹੜੇ ਨੌਜਵਾਨ ਮੁੰਡੇ ਸੀ, ਬੱਚੇ ਬਾਹਰ ਕੱਢ ਕੇ।
ਉਹ ਕਿੱਦਾਂ ਹੈਲਪ ਕਰਦੇ ਰਹੇ ਉਸ ਟਾਈਮ?
ਅਸੀਂ ਮਤਲਬ ਕਿ ਰਾਤ ਵੀ ਫੌਜ ਦੇ ਨਾਲ ਕਰਾਲੂੰ ਕਰੂਲੂੰ ਜਿਹੜੀ ਆ ਬਿਲਕੁਲ ਕਰਾਉਂਦੇ ਰਹੇ ਆ। ਜਿੱਥੇ ਉਹਨੇ ਜ਼ਰੂਰਤ ਪੈਂਦੀ ਸੀ, ਸਾਨੂੰ ਬੁਲਾ ਲੈਂਦੇ ਰਹੇ ਨਾ, ਉੱਥੇ ਅਸੀਂ ਉਹਦੇ ਨਾਲ ਕੰਮ ਕਰਦੇ ਰਹੇ।
ਦੇਖੋ, ਡਰ ਖੌਫ ਤੇ ਇੰਨਾ ਕੋਈ ਖਾਸ ਨਹੀਂ ਹੈਗਾ ਲੋਕਾਂ ਨੂੰ। ਲੋਕੀ ਆਪਣੇ ਰੂਟੀਨ ਦੇ ਤਰ੍ਹਾਂ ਆਪਣੀ ਫਸਲ ਫੁਸਲ ਦੀ ਜਿਹੜੀ ਹੈ ਸਾਂਭ ਸੰਭਾਲ ਕਰ ਰਹੇ ਨੇ। ਬਾਕੀ ਇਹ ਬਾਰਡਰ ਤੇ ਰਹਿਣ ਵਾਲੇ ਲੋਕ ਨੇ, ਥੋੜੇ ਜੁਝਾਰੂ ਹੁੰਦੇ ਨੇ, ਥੋੜ੍ਹਾ ਨੂੰ ਸਾਰਾ ਪਤਾ ਕੀ ਹੋਣਾ ਕੀ ਨਹੀਂ ਹੋਣਾ। ਬਹੁਤ ਹਿੰਮਤ ਰੱਖਦੇ ਨੇ ਲੋਕੀ। ਬਾਕੀ ਪੁਲਵਾਮਾ ਵਾਲੀ ਜਿਹੜੀ ਘਟਨਾ ਵਾਪਰੀ ਹੈ, ਸੌਰੀ, ਪਹਿਲਗਾਮ ਵਾਲੀ, ਇਹ ਬਹੁਤ ਨਿੰਦਨੀय ਹੈ। ਇਸ ਚੀਜ਼ ਦਾ ਵਿਰੋਧ ਕਰਦੇ ਨੇ ਪਿੰਡ ਵਾਸੀ। ਇਹ ਤਾਂ ਚਾਹੁੰਦੇ ਨੇ ਕਿ ਇੱਕ ਵਾਰ ਆਰ ਪਾਰ ਦੀ ਜੰਗ ਹੋ ਜਾਏ ਤੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਏ। ਨਹੀਂ, ਪਹਿਲੇ ਵੀ ਕਈ ਵਾਰ ਹੋਇਆ, ਚਾਰ ਪੰਜ ਵਾਰ ਤਾਂ ਪਹਿਲਾਂ ਵੀ ਹੋ ਚੁੱਕਿਆ, ਪਰ ਇਹ ਲੋਕੀ ਫੌਜ ਦੇ ਨਾਲ ਕੰਧੇ ਨਾਲ ਕੰਧਾ ਲਾ ਕੇ ਸਹਿਯੋਗ ਦਿੰਦੇ ਨੇ ਤੇ ਉਹਨਾਂ ਦੀ ਮਦਦ ਕਰਨ ਲਈ ਅੱਗੇ ਆਉਂਦੇ ਨੇ।
ਇਹ ਜਿਹੜਾ ਹਮਲਾ ਜੰਮੂ ਹੋਣ ਦੇ ਕਾਰਨ ਨਾ ਥੋੜ੍ਹਾ ਜਿਹਾ ਦੁਨੀਆ ਦਾ ਡਰ ਦਾ ਮਾਹੌਲ ਬਣਿਆ ਹੋਇਆ ਹੈ ਬਣਿਆ, ਜਿਹਦੇ ਕਾਰਨ ਕਿ ਬੀਐਸਐਫ ਨਾਲ ਲੋਕਾਂ ਨੂੰ ਕਿਹਾ ਕਿ ਜਿਹੜੀ ਬਾਰਡਰ ਦੇ ਪਾਰ ਕਣਕਾਂ ਆ ਤੇ ਟਾਈਮ ਸਮੇਂ ਸਿਰ ਵੱਢਿਆ ਜਾਏ। ਉਹਦੇ ਬਾਅਦ ਅੱਜ ਤੱਕ ਤਾਂ ਕੋਈ ਸਾਨੂੰ ਕੋਈ ਸੰਦੇਸ਼ ਨਹੀਂ ਆਇਆ।
ਪਿੰਡ ਦੇ ਵਿੱਚ ਮਾਹੌਲ ਬਿਲਕੁਲ ਠੀਕ ਠਾਕ ਹੈ। ਪਿਆਰ ਨਾਲ ਕਣਕਾਂ ਕੱਟੀਆਂ ਜਾਣ ਡਈਆਂ ਨੇ। ਬੀਐਸਐਫ ਸਾਡੇ ਨਾਲ ਨਾਲ ਹੈ। ਜਿੱਤ ਤੇ ਹਿੰਦੁਸਤਾਨ ਦੀ ਹੋਣੀ ਹੈ, ਜੰਗ ਜਿੰਨੀ ਮਰਜ਼ੀ ਹੋਏ। ਤੁਹਾਨੂੰ ਮੈਂ ਪਹਿਲੇ ਦੱਸਿਆ ਵੀ ਜਿਸ ਦੇਸ਼ ਦਾ ਰਾਜਾ ਸ਼ੇਰ ਹੈ ਨਾ, ਉਹ ਗਿੱਦੜਾਂ ਦੀ ਪਰਵਾਹ ਨਹੀਂ ਕਰਦਾ। ਇਹ ਗਿੱਦੜ ਨੇ, ਇਹਨਾਂ ਭੌਂਕਣਾ ਹੀ ਹੈ ਖਾਲੀ। ਜਿਲੇ ਇੱਕ ਲਲਕਾਰਾ ਸ਼ੇਰ ਦਾ ਵੱਜਿਆ ਨਾ, ਪਤਾ ਨਹੀਂ ਲੱਗਣਾ ਦੌੜ ਕਿੱਥੇ ਗਏ ਨੇ। ਇਹਨਾਂ ਨੇ ਬੜੀ ਵਾਰੀ ਮਾਰ ਖਾਧੀ ਹੈ ਤੇ ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਹੈ। ਇਹਨਾਂ ਹੁਣ ਹੱਦ ਕਰਾਸ, ਬੇਸ਼ਰਮੀ ਦੀ ਹੱਦ ਕਰਾਸ ਕੀਤੀ ਹੈ ਜੋ ਪੁਲਵਾਮਾ ਚ ਹੋਇਆ। ਅਸੀਂ ਫੌਜ ਦੇ ਨਾਲ ਹੀ ਰਹਾਂਗੇ। ਜੇ ਫੌਜ ਸਾਨੂੰ ਨਾਲ ਨਾਲ ਰੱਖੇਗੀ ਤਾਂ ਨਾਲ ਨਾਲ ਹੀ ਦੌੜਾਂਗੇ, ਅਸੀਂ ਨਹੀਂ ਪਿੱਛੇ ਹਟਾਂਗੇ। ਉਦੋਂ ਵੀ ਸਾਡੇ ਬਜ਼ੁਰਗਾਂ ਨੇ ਦਿੱਤਾ, ਅਸੀਂ ਵੀ ਦਿੱਤਾ ਸਾਥ ਫੌਜੀਆਂ ਦਾ ਹੀ। ਕਰਨਾਲ ਮੈਂ ਨੱਸਦੇ ਰਹੇ ਹਾਂ। ਰਾਸ਼ਨ ਵੀ ਪਹੁੰਚਾਓ, ਲੰਗਰ ਵੀ ਪਹੁੰਚਾਓ, ਸਾਡੇ ਲਾਇਕ ਕੋਈ ਸੇਵਾ ਹੋਏਗੀ ਅਸੀਂ ਕਰਾਂਗੇ, ਡਟ ਕੇ ਕਰਾਂਗੇ।
ਬਜ਼ੁਰਗ ਕਰਦੇ ਆ, ਅਸੀਂ ਵੀ ਉਦਾਂ ਕਰਾਂਗੇ। ਬਜ਼ੁਰਗਾਂ ਨੇ ਖੂਬ ਮਦਦ ਕੀਤੀ ਹੈ ਪਹਿਲੇ, ਤੇ ਅਸੀਂ ਵੀ ਉਹਨਾਂ ਦਾ ਹੀ ਖੂਨ ਹੈ, ਤੇ ਅਸੀਂ ਉਹਦੇ ਕੋਲ ਵੀ ਵੱਧ ਚੜ ਕੇ ਕੰਮ ਕਰਾਂਗੇ। ਦਿਨ ਰਾਤ ਬੀਐਸਐਫ ਵਾਲਿਆਂ ਦੇ ਨਾਲ, ਆਰਮੀ ਦੇ ਨਾਲ ਸਹਿਯੋਗ ਦਿਆਂਗੇ। ਖਾਣ ਦਾ, ਪੀਣ ਦਾ, ਰਾਸ਼ਨ ਢੋਣ ਦਾ, ਮਿਸ਼ਨ ਢੋਣ ਦਾ, ਜਿੱਥੇ ਵੀ ਸਾਨੂੰ ਅਜਮਾਇਆ ਜਾਏਗਾ ਅਸੀਂ ਜਾਵਾਂਗੇ। ਕੋਈ ਡਰ ਦਾ ਮਾਹੌਲ ਨਹੀਂ। ਪਰਦੇ ਦੇ ਕੰਢੇ ਰਹਿੰਦੇ ਆ, ਸ਼ੇਰਾਂ ਵਾਂਗੂ ਰਹਿੰਦੇ ਆ। ਸ਼ੇਰ ਰਾਜਾ ਹੈ, ਤਾਂ ਪ੍ਰਜਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਹਿਲਗਾਮ ਵਿੱਚ ਅੱਤਵਾਦੀ ਹਮਲੇ ਤੋਂ ਬਾਅਦ ਸਤਾਈ ਸੈਲਾਨੀਆਂ ਦੀ ਹੱਤਿਆ ਤੋਂ ਬਾਅਦ ਪਠਾਨਕੋਟ ਜ਼ਿਲ੍ਹੇ ਦੇ ਸਿੰਬਲ, ਟਿੰਡਾ, ਜੈਤਪੁਰ ਸਮੇਤ ਸਰਹੱਦੀ ਪਿੰਡਾਂ ਵਿੱਚ ਤਣਾਅ ਦਾ ਮਾਹੌਲ ਬਣਿਆ ਹੋਇਆ ਹੈ। ਦੱਸਦੇ ਇਸ ਸਮੇਂ ਦੀ ਵੱਡੀ ਖਬਰ ਦੱਸ ਰਹੇ ਹਾਂ, ਜੋ ਕਿ ਪੰਜਾਬ ਦੇ ਨਾਲ ਲੱਗਦੀ ਪਾਕਿਸਤਾਨ ਸਰਹੱਦ ਦੇ ਨਾਲ ਮੌਜੂਦ ਨੇ ਤੇ ਜੰਗ ਦੀ ਸਥਿਤੀ ਦੇ ਮੱਦੇਨਜ਼ਰ ਸਰਹੱਦ ਤੇ ਰਹਿਣ ਵਾਲੇ ਕਿਸਾਨ ਆਪਣੀ ਕਣਕ ਦੀ ਫਸਲ ਨੂੰ ਜਲਦ ਤੋਂ ਜਲਦ ਕੱਟਣ ਵਿੱਚ ਰੁੱਝੇ ਹੋਏ ਨੇ। ਉਹਨਾਂ ਨੇ ਕਿਹਾ ਕਿ ਸਰਹੱਦ ਦੇ ਨਾਲ ਲੱਗਦੇ ਪਿੰਡਾਂ ਵਿੱਚ ਖੇਤਾਂ ਵਿੱਚ ਅ, ਖੜੀ ਕਣਕ ਦੀ ਫਸਲ ਨੂੰ ਜਲਦੀ ਤੋਂ ਜਲਦੀ ਵੱਢਣ ਦੀਆਂ ਹਦਾਇਤਾਂ ਜਿਹੜੀਆਂ ਨੇ ਉਹ ਨੇ, ਤੇ ਤਾਂ ਜੋ ਸਰਹੱਦ ਤੇ ਤਣਾਅਪੂਰਨ ਮਾਹੌਲ ਵਿੱਚ ਉਹਨਾਂ ਨੂੰ ਨੁਕਸਾਨ ਨਾ ਝੱਲਣਾ ਪਵੇ। ਤੇ ਦੂਜੇ ਪਾਸੇ ਜੰਗ ਦੀ ਸਥਿਤੀ ਨੂੰ ਦੇਖਦੇ ਹੋਏ ਲੋਕ ਕਹਿੰਦੇ ਨੇ ਕਿ ਉਹਨਾਂ ਵਿੱਚ ਡਰ ਦਾ ਕੋਈ ਮਾਹੌਲ ਨਹੀਂ ਹੈ। ਉਹਨਾਂ ਨੇ ਹਮੇਸ਼ਾ ਬੀਐਸਐਫ ਦੇ ਨਾਲ ਖੜੇ ਹੋ ਕੇ ਉਹਨਾਂ ਦਾ ਸਾਥ ਦਿੱਤਾ ਹੈ ਤੇ ਸਰਹੱਦ ਤੇ ਹਰ ਤਰ੍ਹਾਂ ਦੇ ਨਾਲ ਦੇਸ਼ ਦੀ ਸੇਵਾ ਜਿਹੜੀ ਨੇ ਉਹ ਕਰ ਰਹੇ ਨੇ। ਤੇ ਉਹਨਾਂ ਨੇ ਕਿਹਾ ਕਿ ਜਦੋਂ ਵੀ ਉਹਨਾਂ ਨੂੰ ਮਦਦ ਦੇ ਲਈ ਬੁਲਾਇਆ ਜਾਂਦਾ ਹੈ ਤਾਂ ਉਹ ਤੁਰੰਤ ਹੀ ਪਹੁੰਚ ਜਾਂਦੇ ਨੇ, ਜਿਵੇਂ ਕਿ ਉਹਨਾਂ ਨੇ ਪਹਿਲਾਂ ਵੀ ਉੱਨੀ ਸੌ ਪੈਂਹਠ ਅਤੇ ਉੱਨੀ ਸੌ ਇਕਹੱਤਰ ਅਤੇ ਕਾਰਗਿਲ ਯੁੱਧ ਵਿੱਚ ਅ, ਫਿਰ ਸਰਜੀਕਲ ਸਟ੍ਰਾਈਕ ਦੌਰਾਨ ਜਿਹੜਾ ਹੈ ਉਹ ਕੀਤਾ ਸੀ। ਤੇ ਉਹਨਾਂ ਨੇ ਕਿਹਾ ਕਿ ਪਹਿਲਗਾਮ ਹਮਲੇ ਲਈ ਪਾਕਿਸਤਾਨ ਨੂੰ ਢੁਕਵਾਂ ਜਵਾਬ ਦੇਣਾ ਬਹੁਤ ਜ਼ਰੂਰੀ ਹੈ। ਤੇ ਇਸ ਮੌਕੇ ਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜੇਕਰ ਜੰਗ ਵਰਗੀ ਸਥਿਤੀ ਵਿੱਚ ਉਹਨਾਂ ਨੂੰ ਇੱਥੋਂ ਅ, ਚੁੱਕਿਆ ਜਾਂਦਾ ਹੈ ਤਾਂ ਸਰਕਾਰ ਨੂੰ ਇਸ ਦੇ ਲਈ ਪੂਰਾ ਪ੍ਰਬੰਧ ਕਰਨਾ ਚਾਹੀਦਾ ਹੈ ਤੇ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਅ, ਜਿਹੜਾ ਹੈ ਸੁਰੱਖਿਅਤ ਥਾਵਾਂ ਤੇ ਭੇਜ ਕੇ ਸੁਰੱਖਿਆ ਏਜੰਸੀਆਂ, ਫੌਜ ਤੇ ਬੀਐਸਐਫ ਦੇ ਨਾਲ ਉਹ ਖੜੇ ਹੋਣਗੇ ਤੇ ਉਹਨਾਂ ਨੂੰ ਹਰ ਸੰਭਵ ਮਦਦ ਜਿਹੜੀ ਹੈ ਉਹ ਦਿੱਤੀ ਜਾਵੇਗੀ।
ਮੈਂ ਪਿੰਡ ਸਕੋਲ ਦਾ ਰਹਿਣੇ ਵਾਲਾ ਹਾਂ। ਅਜੇ ਤੇ ਮਾਹੌਲ ਠੀਕ ਹੈ ਜੀ, ਇਹ ਤੇ ਕੋਈ ਉਹੋ ਜਿਹੀ ਨਹੀਂ ਹੈ। ਬਾਕੀ ਲੋਕੀ ਫਸਲ ਕਟਾਈ ਕਰ ਰਹੇ ਆ ਜਲਦੀ ਤੋਂ ਜਲਦੀ, ਕਿ ਮਾਹੌਲ ਖਰਾਬ ਹੋਣ ਦਾ ਚਾਂਸ ਹੈ। ਲੋਕਾਂ ਦਾ ਮੰਨਣਾ ਹੈ ਕਿ ਅਟੈਕ ਤੇ ਦੁਰਘਟਨਾ ਮਾੜੀ ਹੋਈ ਹੈ, ਇਹਨਾਂ ਦਾ ਜਵਾਬ ਦੇਣਾ ਚਾਹੀਦਾ ਜਿਹੜੀ ਦੁਰਘਟਨਾ ਹੋਈ ਹੈ ਪਹਿਲਗਾਮ 'ਚ।
ਮੇਰਾ ਨਾਮ ਕੁਲਦੀਪ ਸਿੰਘ, ਪਿੰਡ ਢੀਂਡਾ। ਡਰ ਡੁਰ ਤੇ ਪਿੰਡ ਦੇ ਲੋਕਾਂ ਨੂੰ ਕੋਈ ਨਹੀਂ ਹੈ, ਮਤਲਬ ਕਿ ਅੱਗੇ ਵੀ ਜੰਗ ਹੁੰਦੀ ਹੈ, ਇੱਕ ਦੋ ਜੰਗ ਹੋਈ ਹੈ, ਪਰ ਪਿੰਡ ਦੇ ਲੋਕਾਂ ਨੇ ਮਤਲਬ ਕਿ ਫੌਜ ਦਾ ਸਾਥ ਦਿੱਤਾ ਹੈ ਤੇ ਅੱਗੇ ਵੀ ਜਿਹੜਾ ਜੇ ਜੰਗ ਹੋਈ ਤੇ ਸਾਥ ਦੇਣੇ ਕੀ ਅਸੀਂ ਤਿਆਰ ਹਾਂ। ਹਾਂ, ਹਮਲਾ ਹੋਇਆ ਨਾ, ਇਹ ਤੇ ਬਹੁਤ ਦੁੱਖ ਬਾਤ ਹੈ। ਹਾਂ, ਸਰਕਾਰ ਕੀ ਇਹਦੇ ਵਿੱਚ ਐਕਸ਼ਨ ਲੈਣਾ ਚਾਹੀਦਾ। ਅਸੀਂ ਤਾਂ ਬਿਲਕੁਲ ਬਾਰਡਰ ਤੇ ਫੌਜ ਦਾ ਸਾਥ ਦੇਵਾਂਗੇ, ਜਿਹੜੇ ਵੀ ਨੌਜਵਾਨ ਹਨ।
ਇਸ ਤੋਂ ਪਹਿਲਾਂ ਵੀ ਅਟੈਕ ਹੋਏ ਤੇ?
ਹਾਂ, ਪਹਿਲੇ ਵੀ ਸਾਥ ਦਿੱਤਾ, ਪਹਿਲੇ ਵੀ ਅਟੈਕ ਹੋਏ ਆ, ਪਹਿਲੇ ਵੀ ਫੌਜ ਦੇ ਨਾਲ ਹੀ ਰਹੇ ਅਸੀਂ, ਜਿਹੜੇ ਨੌਜਵਾਨ ਮੁੰਡੇ ਸੀ, ਬੱਚੇ ਬਾਹਰ ਕੱਢ ਕੇ।
ਉਹ ਕਿੱਦਾਂ ਹੈਲਪ ਕਰਦੇ ਰਹੇ ਉਸ ਟਾਈਮ?
ਅਸੀਂ ਮਤਲਬ ਕਿ ਰਾਤ ਵੀ ਫੌਜ ਦੇ ਨਾਲ ਕਰਾਲੂੰ ਕਰੂਲੂੰ ਜਿਹੜੀ ਆ ਬਿਲਕੁਲ ਕਰਾਉਂਦੇ ਰਹੇ ਆ। ਜਿੱਥੇ ਉਹਨੇ ਜ਼ਰੂਰਤ ਪੈਂਦੀ ਸੀ ਸਾਨੂੰ ਬੁਲਾ ਲੈਂਦੇ ਰਹੇ ਨਾ, ਉੱਥੇ ਅਸੀਂ ਉਹਦੇ ਨਾਲ ਕੰਮ ਕਰਦੇ ਰਹੇ।
ਦੇਖੋ, ਡਰ ਖੌਫ ਤੇ ਇੰਨਾ ਕੋਈ ਖਾਸ ਨਹੀਂ ਹੈਗਾ ਲੋਕਾਂ ਨੂੰ। ਲੋਕੀ ਆਪਣੇ ਰੂਟੀਨ ਦੇ ਤਰ੍ਹਾਂ ਆਪਣੀ ਫਸਲ ਫੁਸਲ ਦੀ ਜਿਹੜੀ ਹੈ ਸਾਂਭ ਸੰਭਾਲ ਕਰ ਰਹੇ ਨੇ। ਬਾਕੀ ਇਹ ਬਾਰਡਰ ਤੇ ਰਹਿਣ ਵਾਲੇ ਲੋਕ ਨੇ, ਥੋੜੇ ਜੁਝਾਰੂ ਹੁੰਦੇ ਨੇ, ਥੋੜ੍ਹਾ ਨੂੰ ਸਾਰਾ ਪਤਾ ਕੀ ਹੋਣਾ ਕੀ ਨਹੀਂ ਹੋਣਾ। ਬਹੁਤ ਹਿੰਮਤ ਰੱਖਦੇ ਨੇ ਲੋਕੀ। ਬਾਕੀ ਪੁਲਵਾਮਾ ਵਾਲੀ ਜਿਹੜੀ ਘਟਨਾ ਵਾਪਰੀ ਹੈ, ਸੌਰੀ, ਪਹਿਲਗਾਮ ਵਾਲੀ, ਇਹ ਬਹੁਤ ਨਿੰਦਨੀय ਹੈ। ਇਸ ਚੀਜ਼ ਦਾ ਵਿਰੋਧ ਕਰਦੇ ਨੇ ਪਿੰਡ ਵਾਸੀ। ਇਹ ਤਾਂ ਚਾਹੁੰਦੇ ਨੇ ਕਿ ਇੱਕ ਵਾਰ ਆਰ ਪਾਰ ਦੀ ਜੰਗ ਹੋ ਜਾਏ ਤੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਏ। ਨਹੀਂ, ਪਹਿਲੇ ਵੀ ਕਈ ਵਾਰ ਹੋਇਆ, ਚਾਰ ਪੰਜ ਵਾਰ ਤਾਂ ਪਹਿਲਾਂ ਵੀ ਹੋ ਚੁੱਕਿਆ, ਪਰ ਇਹ ਲੋਕੀ ਫੌਜ ਦੇ ਨਾਲ ਕੰਧੇ ਨਾਲ ਕੰਧਾ ਲਾ ਕੇ ਸਹਿਯੋਗ ਦਿੰਦੇ ਨੇ ਤੇ ਉਹਨਾਂ ਦੀ ਮਦਦ ਕਰਨ ਲਈ ਅੱਗੇ ਆਉਂਦੇ ਨੇ।
ਇਹ ਜਿਹੜਾ ਹਮਲਾ ਜੰਮੂ ਹੋਣ ਦੇ ਕਾਰਨ ਨਾ ਥੋੜ੍ਹਾ ਜਿਹਾ ਦੁਨੀਆ ਦਾ ਡਰ ਦਾ ਮਾਹੌਲ ਬਣਿਆ ਹੋਇਆ ਹੈ ਬਣਿਆ, ਜਿਹਦੇ ਕਾਰਨ ਕਿ ਬੀਐਸਐਫ ਨਾਲ ਲੋਕਾਂ ਨੂੰ ਕਿਹਾ ਕਿ ਜਿਹੜੀ ਬਾਰਡਰ ਦੇ ਪਾਰ ਕਣਕਾਂ ਆ ਤੇ ਟਾਈਮ ਸਮੇਂ ਸਿਰ ਵੱਢਿਆ ਜਾਏ। ਉਹਦੇ ਬਾਅਦ ਅੱਜ ਤੱਕ ਤਾਂ ਕੋਈ ਸਾਨੂੰ ਕੋਈ ਸੰਦੇਸ਼ ਨਹੀਂ ਆਇਆ।
ਪਿੰਡ ਦੇ ਵਿੱਚ ਮਾਹੌਲ ਬਿਲਕੁਲ ਠੀਕ ਠਾਕ ਹੈ, ਪਿਆਰ ਨਾਲ ਕਣਕਾਂ ਕੱਟੀਆਂ ਜਾਣ ਡਈਆਂ ਨੇ। ਬੀਐਸਐਫ ਸਾਡੇ ਨਾਲ ਨਾਲ ਹੈ। ਜਿੱਤ ਤੇ ਹਿੰਦੁਸਤਾਨ ਦੀ ਹੋਣੀ ਹੈ, ਜੰਗ ਜਿੰਨੀ ਮਰਜ਼ੀ ਹੋਏ। ਤੁਹਾਨੂੰ ਮੈਂ ਪਹਿਲੇ ਦੱਸਿਆ ਵੀ ਜਿਸ ਦੇਸ਼ ਦਾ ਰਾਜਾ ਸ਼ੇਰ ਹੈ ਨਾ, ਉਹ ਗਿੱਦੜਾਂ ਦੀ ਪਰਵਾਹ ਨਹੀਂ ਕਰਦਾ। ਇਹ ਗਿੱਦੜ ਨੇ, ਇਹਨਾਂ ਭੌਂਕਣਾ ਹੀ ਹੈ ਖਾਲੀ। ਜਿਲੇ ਇੱਕ ਲਲਕਾਰਾ ਸ਼ੇਰ ਦਾ ਵੱਜਿਆ ਨਾ, ਪਤਾ ਨਹੀਂ ਲੱਗਣਾ ਦੌੜ ਕਿੱਥੇ ਗਏ ਨੇ। ਇਹਨਾਂ ਨੇ ਬੜੀ ਵਾਰੀ ਮਾਰ ਖਾਧੀ ਹੈ ਤੇ ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਹੈ। ਇਹਨਾਂ ਹੁਣ ਹੱਦ ਕਰਾਸ, ਬੇਸ਼ਰਮੀ ਦੀ ਹੱਦ ਕਰਾਸ ਕੀਤੀ ਹੈ ਜੋ ਪੁਲਵਾਮਾ ਚ ਹੋਇਆ। ਅਸੀਂ ਫੌਜ ਦੇ ਨਾਲ ਹੀ ਰਹਾਂਗੇ। ਜੇ ਫੌਜ ਸਾਨੂੰ ਨਾਲ ਨਾਲ ਰੱਖੇਗੀ ਤਾਂ ਨਾਲ ਨਾਲ ਹੀ ਦੌੜਾਂਗੇ, ਅਸੀਂ ਨਹੀਂ ਪਿੱਛੇ ਹਟਾਂਗੇ। ਉਦੋਂ ਵੀ ਸਾਡੇ ਬਜ਼ੁਰਗਾਂ ਨੇ ਦਿੱਤਾ, ਅਸੀਂ ਵੀ ਦਿੱਤਾ ਸਾਥ ਫੌਜੀਆਂ ਦਾ ਹੀ। ਕਰਨਾਲ ਮੈਂ ਨੱਸਦੇ ਰਹੇ ਹਾਂ। ਰਾਸ਼ਨ ਵੀ ਪਹੁੰਚਾਓ, ਲੰਗਰ ਵੀ ਪਹੁੰਚਾਓ, ਸਾਡੇ ਲਾਇਕ ਕੋਈ ਸੇਵਾ ਹੋਏਗੀ ਅਸੀਂ ਕਰਾਂਗੇ, ਡਟ ਕੇ ਕਰਾਂਗੇ।
ਬਜ਼ੁਰਗ ਕਰਦੇ ਆ, ਅਸੀਂ ਵੀ ਉੱਦਾਂ ਕਰਾਂਗੇ। ਬਜ਼ੁਰਗਾਂ ਨੇ ਖੂਬ ਮਦਦ ਕੀਤੀ ਹੈ ਪਹਿਲੇ, ਤੇ ਅਸੀਂ ਵੀ ਉਹਨਾਂ ਦਾ ਹੀ ਖੂਨ ਹੈ, ਤੇ ਅਸੀਂ ਉਹਦੇ ਕੋਲ ਵੀ ਵੱਧ ਚੜ ਕੇ ਕੰਮ ਕਰਾਂਗੇ। ਦਿਨ ਰਾਤ ਬੀਐਸਐਫ ਵਾਲਿਆਂ ਦੇ ਨਾਲ, ਆਰਮੀ ਦੇ ਨਾਲ ਸਹਿਯੋਗ ਦਿਆਂਗੇ। ਖਾਣ ਦਾ, ਪੀਣ ਦਾ, ਰਾਸ਼ਨ ਢੋਣ ਦਾ, ਮਿਸ਼ਨ ਢੋਣ ਦਾ, ਜਿੱਥੇ ਵੀ ਸਾਨੂੰ ਅਜਮਾਇਆ ਜਾਏਗਾ ਅਸੀਂ ਜਾਵਾਂਗੇ। ਕੋਈ ਡਰ ਦਾ ਮਾਹੌਲ ਨਹੀਂ। ਬਾਰਡਰ ਦੇ ਕੰਢੇ ਰਹਿੰਦੇ ਆ, ਸ਼ੇਰਾਂ ਵਾਂਗੂ ਰਹਿੰਦੇ ਆ। ਸ਼ੇਰ ਰਾਜਾ ਹੈ ਤਾਂ ਪ੍ਰਜਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਹਿਲਗਾਮ ਵਿੱਚ ਅੱਤਵਾਦੀ ਹਮਲੇ ਤੋਂ ਬਾਅਦ ਸਤਾਈ ਸੈਲਾਨੀਆਂ ਦੀ ਹੱਤਿਆ ਤੋਂ ਬਾਅਦ ਪਠਾਨਕੋਟ ਜ਼ਿਲ੍ਹੇ ਦੇ ਸਿੰਬਲ, ਟਿੰਡਾ, ਜੈਤਪੁਰ ਸਮੇਤ ਸਰਹੱਦੀ ਪਿੰਡਾਂ ਵਿੱਚ ਤਣਾਅ ਦਾ ਮਾਹੌਲ ਬਣਿਆ ਹੋਇਆ ਹੈ। ਦੱਸਦੇ ਇਸ ਸਮੇਂ ਦੀ ਵੱਡੀ ਖਬਰ ਦੱਸ ਰਹੇ ਹਾਂ, ਜੋ ਕਿ ਪੰਜਾਬ ਦੇ ਨਾਲ ਲੱਗਦੀ ਪਾਕਿਸਤਾਨ ਸਰਹੱਦ ਦੇ ਨਾਲ ਮੌਜੂਦ ਨੇ ਤੇ ਜੰਗ ਦੀ ਸਥਿਤੀ ਦੇ ਮੱਦੇਨਜ਼ਰ ਸਰਹੱਦ ਤੇ ਰਹਿਣ ਵਾਲੇ ਕਿਸਾਨ ਆਪਣੀ ਕਣਕ ਦੀ ਫਸਲ ਨੂੰ ਜਲਦ ਤੋਂ ਜਲਦ ਕੱਟਣ ਵਿੱਚ ਰੁੱਝੇ ਹੋਏ ਨੇ। ਉਹਨਾਂ ਨੇ ਕਿਹਾ ਕਿ ਸਰਹੱਦ ਦੇ ਨਾਲ ਲੱਗਦੇ ਪਿੰਡਾਂ ਵਿੱਚ ਖੇਤਾਂ ਵਿੱਚ ਅ, ਖੜੀ ਕਣਕ ਦੀ ਫਸਲ ਨੂੰ ਜਲਦੀ ਤੋਂ ਜਲਦੀ ਵੱਢਣ ਦੀਆਂ ਹਦਾਇਤਾਂ ਜਿਹੜੀਆਂ ਨੇ ਉਹ ਨੇ, ਤੇ ਤਾਂ ਜੋ ਸਰਹੱਦ ਤੇ ਤਣਾਅਪੂਰਨ ਮਾਹੌਲ ਵਿੱਚ ਉਹਨਾਂ ਨੂੰ ਨੁਕਸਾਨ ਨਾ ਝੱਲਣਾ ਪਵੇ। ਤੇ ਦੂਜੇ ਪਾਸੇ ਜੰਗ ਦੀ ਸਥਿਤੀ ਨੂੰ ਦੇਖਦੇ ਹੋਏ ਲੋਕ ਕਹਿੰਦੇ ਨੇ ਕਿ ਉਹਨਾਂ ਵਿੱਚ ਡਰ ਦਾ ਕੋਈ ਮਾਹੌਲ ਨਹੀਂ ਹੈ। ਉਹਨਾਂ ਨੇ ਹਮੇਸ਼ਾ ਬੀਐਸਐਫ ਦੇ ਨਾਲ ਖੜੇ ਹੋ ਕੇ ਉਹਨਾਂ ਦਾ ਸਾਥ ਦਿੱਤਾ ਹੈ ਤੇ ਸਰਹੱਦ ਤੇ ਹਰ ਤਰ੍ਹਾਂ ਦੇ ਨਾਲ ਦੇਸ਼ ਦੀ ਸੇਵਾ ਜਿਹੜੀ ਨੇ ਉਹ ਕਰ ਰਹੇ ਨੇ। ਤੇ ਉਹਨਾਂ ਨੇ ਕਿਹਾ ਕਿ ਜਦੋਂ ਵੀ ਉਹਨਾਂ ਨੂੰ ਮਦਦ ਦੇ ਲਈ ਬੁਲਾਇਆ ਜਾਂਦਾ ਹੈ ਤਾਂ ਉਹ ਤੁਰੰਤ ਹੀ ਪਹੁੰਚ ਜਾਂਦੇ ਨੇ, ਜਿਵੇਂ ਕਿ ਉਹਨਾਂ ਨੇ ਪਹਿਲਾਂ ਵੀ ਉੱਨੀ ਸੌ ਪੈਂਹਠ ਅਤੇ ਉੱਨੀ ਸੌ ਇਕਹੱਤਰ ਅਤੇ ਕਾਰਗਿਲ ਯੁੱਧ ਵਿੱਚ ਅ, ਫਿਰ ਸਰਜੀਕਲ ਸਟ੍ਰਾਈਕ ਦੌਰਾਨ ਜਿਹੜਾ ਹੈ ਉਹ ਕੀਤਾ ਸੀ। ਤੇ ਉਹਨਾਂ ਨੇ ਕਿਹਾ ਕਿ ਪਹਿਲਗਾਮ ਹਮਲੇ ਲਈ ਪਾਕਿਸਤਾਨ ਨੂੰ ਢੁਕਵਾਂ ਜਵਾਬ ਦੇਣਾ ਬਹੁਤ ਜ਼ਰੂਰੀ ਹੈ। ਤੇ ਇਸ ਮੌਕੇ ਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜੇਕਰ ਜੰਗ ਵਰਗੀ ਸਥਿਤੀ ਵਿੱਚ ਉਹਨਾਂ ਨੂੰ ਇੱਥੋਂ ਅ, ਚੁੱਕਿਆ ਜਾਂਦਾ ਹੈ ਤਾਂ ਸਰਕਾਰ ਨੂੰ ਇਸ ਦੇ ਲਈ ਪੂਰਾ ਪ੍ਰਬੰਧ ਕਰਨਾ ਚਾਹੀਦਾ ਹੈ ਤੇ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਅ, ਜਿਹੜਾ ਹੈ ਸੁਰੱਖਿਅਤ ਥਾਵਾਂ ਤੇ ਭੇਜ ਕੇ ਸੁਰੱਖਿਆ ਏਜੰਸੀਆਂ, ਫੌਜ ਤੇ ਬੀਐਸਐਫ ਦੇ ਨਾਲ ਉਹ ਖੜੇ ਹੋਣਗੇ ਤੇ ਉਹਨਾਂ ਨੂੰ ਹਰ ਸੰਭਵ ਮਦਦ ਜਿਹੜੀ ਹੈ ਉਹ ਦਿੱਤੀ ਜਾਵੇਗੀ।
ਮੈਂ ਪਿੰਡ ਸਕੋਲ ਦਾ ਰਹਿਣੇ ਵਾਲਾ ਹਾਂ। ਅਜੇ ਤੇ ਮਾਹੌਲ ਠੀਕ ਹੈ ਜੀ, ਇਹ ਤੇ ਕੋਈ ਉਹੋ ਜਿਹੀ ਨਹੀਂ ਹੈ। ਬਾਕੀ ਲੋਕੀ ਫਸਲ ਕਟਾਈ ਕਰ ਰਹੇ ਆ ਜਲਦੀ ਤੋਂ ਜਲਦੀ ਕਿ ਮਾਹੌਲ ਖਰਾਬ ਹੋਣ ਦਾ ਚਾਂਸ ਹੈ। ਲੋਕਾਂ ਦਾ ਮੰਨਣਾ ਹੈ ਕਿ ਅਟੈਕ ਤੇ ਦੁਰਘਟਨਾ ਮਾੜੀ ਹੋਈ ਹੈ, ਇਹਨਾਂ ਦਾ ਜਵਾਬ ਦੇਣਾ ਚਾਹੀਦਾ ਜਿਹੜੀ ਦੁਰਘਟਨਾ ਹੋਈ ਹੈ ਪਹਿਲਗਾਮ 'ਚ।
ਮੇਰਾ ਨਾਮ ਕੁਲਦੀਪ ਸਿੰਘ, ਪਿੰਡ ਢੀਂਡਾ। ਡਰ ਡੁਰ ਤੇ ਪਿੰਡ ਦੇ ਲੋਕਾਂ ਨੂੰ ਕੋਈ ਨਹੀਂ ਹੈ, ਮਤਲਬ ਕਿ ਅੱਗੇ ਵੀ ਜੰਗ ਹੁੰਦੀ ਹੈ, ਇੱਕ ਦੋ ਜੰਗ ਹੋਈ ਹੈ, ਪਰ ਪਿੰਡ ਦੇ ਲੋਕਾਂ ਨੇ ਮਤਲਬ ਕਿ ਫੌਜ ਦਾ ਸਾਥ ਦਿੱਤਾ ਹੈ ਤੇ ਅੱਗੇ ਵੀ ਜਿਹੜਾ ਜੇ ਜੰਗ ਹੋਈ ਤੇ ਸਾਥ ਦੇਣੇ ਕੀ ਅਸੀਂ ਤਿਆਰ ਹਾਂ। ਹਾਂ, ਹਮਲਾ ਹੋਇਆ ਨਾ, ਇਹ ਤੇ ਬਹੁਤ ਦੁੱਖ ਬਾਤ ਹੈ। ਹਾਂ, ਸਰਕਾਰ ਕੀ ਇਹਦੇ ਵਿੱਚ ਐਕਸ਼ਨ ਲੈਣਾ ਚਾਹੀਦਾ। ਅਸੀਂ ਤਾਂ ਬਿਲਕੁਲ ਬਾਰਡਰ ਤੇ ਫੌਜ ਦਾ ਸਾਥ ਦੇਵਾਂਗੇ, ਜਿਹੜੇ ਵੀ ਨੌਜਵਾਨ ਹਨ।
ਇਸ ਤੋਂ ਪਹਿਲਾਂ ਵੀ ਅਟੈਕ ਹੋਏ ਤੇ?
ਹਾਂ, ਪਹਿਲੇ ਵੀ ਸਾਥ ਦਿੱਤਾ, ਪਹਿਲੇ ਵੀ ਅਟੈਕ ਹੋਏ ਆ, ਪਹਿਲੇ ਵੀ ਫੌਜ ਦੇ ਨਾਲ ਹੀ ਰਹੇ ਅਸੀਂ, ਜਿਹੜੇ ਨੌਜਵਾਨ ਮੁੰਡੇ ਸੀ, ਬੱਚੇ ਬਾਹਰ ਕੱਢ ਕੇ।
ਉਹ ਕਿੱਦਾਂ ਹੈਲਪ ਕਰਦੇ ਰਹੇ ਉਸ ਟਾਈਮ?
ਅਸੀਂ ਮਤਲਬ ਕਿ ਰਾਤ ਵੀ ਫੌਜ ਦੇ ਨਾਲ ਕਰਾਲੂੰ ਕਰੂਲੂੰ ਜਿਹੜੀ ਆ ਬਿਲਕੁਲ ਕਰਾਉਂਦੇ ਰਹੇ ਆ। ਜਿੱਥੇ ਉਹਨੇ ਜ਼ਰੂਰਤ ਪੈਂਦੀ ਸੀ, ਸਾਨੂੰ ਬੁਲਾ ਲੈਂਦੇ ਰਹੇ ਨਾ, ਉੱਥੇ ਅਸੀਂ ਉਹਦੇ ਨਾਲ ਕੰਮ ਕਰਦੇ ਰਹੇ।
ਦੇਖੋ, ਡਰ ਖੌਫ ਤੇ ਇੰਨਾ ਕੋਈ ਖਾਸ ਨਹੀਂ ਹੈਗਾ ਲੋਕਾਂ ਨੂੰ। ਲੋਕੀ ਆਪਣੇ ਰੂਟੀਨ ਦੇ ਤਰ੍ਹਾਂ ਆਪਣੀ ਫਸਲ ਫੁਸਲ ਦੀ ਜਿਹੜੀ ਹੈ ਸਾਂਭ ਸੰਭਾਲ ਕਰ ਰਹੇ ਨੇ। ਬਾਕੀ ਇਹ ਬਾਰਡਰ ਤੇ ਰਹਿਣ ਵਾਲੇ ਲੋਕ ਨੇ, ਥੋੜੇ ਜੁਝਾਰੂ ਹੁੰਦੇ ਨੇ, ਥੋੜ੍ਹਾ ਨੂੰ ਸਾਰਾ ਪਤਾ ਕੀ ਹੋਣਾ ਕੀ ਨਹੀਂ ਹੋਣਾ। ਬਹੁਤ ਹਿੰਮਤ ਰੱਖਦੇ ਨੇ ਲੋਕੀ। ਬਾਕੀ ਪੁਲਵਾਮਾ ਵਾਲੀ ਜਿਹੜੀ ਘਟਨਾ ਵਾਪਰੀ ਹੈ, ਸੌਰੀ, ਪਹਿਲਗਾਮ ਵਾਲੀ, ਇਹ ਬਹੁਤ ਨਿੰਦਨੀय ਹੈ। ਇਸ ਚੀਜ਼ ਦਾ ਵਿਰੋਧ ਕਰਦੇ ਨੇ ਪਿੰਡ ਵਾਸੀ। ਇਹ ਤਾਂ ਚਾਹੁੰਦੇ ਨੇ ਕਿ ਇੱਕ ਵਾਰ ਆਰ ਪਾਰ ਦੀ ਜੰਗ ਹੋ ਜਾਏ ਤੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਏ। ਨਹੀਂ, ਪਹਿਲੇ ਵੀ ਕਈ ਵਾਰ ਹੋਇਆ, ਚਾਰ ਪੰਜ ਵਾਰ ਤਾਂ ਪਹਿਲਾਂ ਵੀ ਹੋ ਚੁੱਕਿਆ, ਪਰ ਇਹ ਲੋਕੀ ਫੌਜ ਦੇ ਨਾਲ ਕੰਧੇ ਨਾਲ ਕੰਧਾ ਲਾ ਕੇ ਸਹਿਯੋਗ ਦਿੰਦੇ ਨੇ ਤੇ ਉਹਨਾਂ ਦੀ ਮਦਦ ਕਰਨ ਲਈ ਅੱਗੇ ਆਉਂਦੇ ਨੇ।
ਇਹ ਜਿਹੜਾ ਹਮਲਾ ਜੰਮੂ ਹੋਣ ਦੇ ਕਾਰਨ ਨਾ ਥੋੜ੍ਹਾ ਜਿਹਾ ਦੁਨੀਆ ਦਾ ਡਰ ਦਾ ਮਾਹੌਲ ਬਣਿਆ ਹੋਇਆ ਹੈ ਬਣਿਆ, ਜਿਹਦੇ ਕਾਰਨ ਕਿ ਬੀਐਸਐਫ ਨਾਲ ਲੋਕਾਂ ਨੂੰ ਕਿਹਾ ਕਿ ਜਿਹੜੀ ਬਾਰਡਰ ਦੇ ਪਾਰ ਕਣਕਾਂ ਆ ਤੇ ਟਾਈਮ ਸਮੇਂ ਸਿਰ ਵੱਢਿਆ ਜਾਏ। ਉਹਦੇ ਬਾਅਦ ਅੱਜ ਤੱਕ ਤਾਂ ਕੋਈ ਸਾਨੂੰ ਕੋਈ ਸੰਦੇਸ਼ ਨਹੀਂ ਆਇਆ।
ਪਿੰਡ ਦੇ ਵਿੱਚ ਮਾਹੌਲ ਬਿਲਕੁਲ ਠੀਕ ਠਾਕ ਹੈ। ਪਿਆਰ ਨਾਲ ਕਣਕਾਂ ਕੱਟੀਆਂ ਜਾਣ ਡਈਆਂ ਨੇ। ਬੀਐਸਐਫ ਸਾਡੇ ਨਾਲ ਨਾਲ ਹੈ। ਜਿੱਤ ਤੇ ਹਿੰਦੁਸਤਾਨ ਦੀ ਹੋਣੀ ਹੈ, ਜੰਗ ਜਿੰਨੀ ਮਰਜ਼ੀ ਹੋਏ। ਤੁਹਾਨੂੰ ਮੈਂ ਪਹਿਲੇ ਦੱਸਿਆ ਵੀ ਜਿਸ ਦੇਸ਼ ਦਾ ਰਾਜਾ ਸ਼ੇਰ ਹੈ ਨਾ, ਉਹ ਗਿੱਦੜਾਂ ਦੀ ਪਰਵਾਹ ਨਹੀਂ ਕਰਦਾ। ਇਹ ਗਿੱਦੜ ਨੇ, ਇਹਨਾਂ ਭੌਂਕਣਾ ਹੀ ਹੈ ਖਾਲੀ। ਜਿਲੇ ਇੱਕ ਲਲਕਾਰਾ ਸ਼ੇਰ ਦਾ ਵੱਜਿਆ ਨਾ, ਪਤਾ ਨਹੀਂ ਲੱਗਣਾ ਦੌੜ ਕਿੱਥੇ ਗਏ ਨੇ। ਇਹਨਾਂ ਨੇ ਬੜੀ ਵਾਰੀ ਮਾਰ ਖਾਧੀ ਹੈ ਤੇ ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਹੈ। ਇਹਨਾਂ ਹੁਣ ਹੱਦ ਕਰਾਸ, ਬੇਸ਼ਰਮੀ ਦੀ ਹੱਦ ਕਰਾਸ ਕੀਤੀ ਹੈ ਜੋ ਪੁਲਵਾਮਾ ਚ ਹੋਇਆ। ਅਸੀਂ ਫੌਜ ਦੇ ਨਾਲ ਹੀ ਰਹਾਂਗੇ। ਜੇ ਫੌਜ ਸਾਨੂੰ ਨਾਲ ਨਾਲ ਰੱਖੇਗੀ ਤਾਂ ਨਾਲ ਨਾਲ ਹੀ ਦੌੜਾਂਗੇ, ਅਸੀਂ ਨਹੀਂ ਪਿੱਛੇ ਹਟਾਂਗੇ। ਉਦੋਂ ਵੀ ਸਾਡੇ ਬਜ਼ੁਰਗਾਂ ਨੇ ਦਿੱਤਾ, ਅਸੀਂ ਵੀ ਦਿੱਤਾ ਸਾਥ ਫੌਜੀਆਂ ਦਾ ਹੀ। ਕਰਨਾਲ ਮੈਂ ਨੱਸਦੇ ਰਹੇ ਹਾਂ। ਰਾਸ਼ਨ ਵੀ ਪਹੁੰਚਾਓ, ਲੰਗਰ ਵੀ ਪਹੁੰਚਾਓ, ਸਾਡੇ ਲਾਇਕ ਕੋਈ ਸੇਵਾ ਹੋਏਗੀ ਅਸੀਂ ਕਰਾਂਗੇ, ਡਟ ਕੇ ਕਰਾਂਗੇ।
ਬਜ਼ੁਰਗ ਕਰਦੇ ਆ, ਅਸੀਂ ਵੀ ਉਦਾਂ ਕਰਾਂਗੇ। ਬਜ਼ੁਰਗਾਂ ਨੇ ਖੂਬ ਮਦਦ ਕੀਤੀ ਹੈ ਪਹਿਲੇ, ਤੇ ਅਸੀਂ ਵੀ ਉਹਨਾਂ ਦਾ ਹੀ ਖੂਨ ਹੈ, ਤੇ ਅਸੀਂ ਉਹਦੇ ਕੋਲ ਵੀ ਵੱਧ ਚੜ ਕੇ ਕੰਮ ਕਰਾਂਗੇ।